La vida mejor cuando vinimos de nuestra vida. Olvidan, pero hace 3, 4 años.
ਪੰਜਾਬੀਆਂ ਨੇ ਅੱਜ Portugal ਦੇ ਵਿੱਚ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਦਾ ਅੱਜ ਸਬੂਤ ਦਿੱਤਾ, ਜਿੱਥੇ ਕਿ ਅੱਜ 10,000 ਦੇ ਕਰੀਬ ਪੰਜਾਬੀਆਂ ਨੇ ਇਕੱਠ ਕੀਤਾ ਔਰ ਵੱਖ-ਵੱਖ ਦੇਸ਼ਾਂ ਤੋਂ ਲੋਕਾਂ ਨੇ ਉੱਥੇ ਪਹੁੰਚ ਕੇ ਅੱਜ 17 ਤਰੀਕ ਜੋ SIS ਦਾ ਮੁੱਦਾ Portugal ਦੀ ਪਾਰਲੀਮੈਂਟ ਦੇ ਸਾਹਮਣੇ ਰੋਸ ਮੁਜ਼ਾਹਰਾ ਕੀਤਾ ਬੜੇ ਸ਼ਾਂਤਮਈ ਤਰੀਕੇ ਨਾਲ। ਔਰ ਮੈਂ ਮਾਣ ਮਹਿਸੂਸ ਕਰਦਾ ਸਰਦਾਰ ਅਮਰੀਕ ਸਿੰਘ, ਮੇਰਾ ਵੀਰ ਨਿੰਜਾ ਹੁੰਦਲ ਤੇ ਹੋਰ ਮੇਰੇ ਵੀਰ ਬਹੁਤ ਜਿਹੜੇ ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਕੰਟਰੀਆਂ ਦੇ ਵਿੱਚੋਂ ਆ ਕੇ ਉਸ ਦੇਸ਼ ਦੇ ਵਿੱਚ ਉਸ ਸਰਕਾਰ ਦੇ, Portugal ਦੀ ਸਰਕਾਰ ਦੇ ਖਿਲਾਫ ਅੱਜ ਡਟੇ ਔਰ ਵੱਖ-ਵੱਖ ਲੈਂਗੁਏਜ 'ਚ, ਵੱਖ-ਵੱਖ ਆਪਣੇ ਦੇਸ਼ਾਂ ਦੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਸਾਡੇ ਪੰਜਾਬੀਆਂ ਨੇ ਤੁਹਾਡੇ ਦੇਸ਼ ਦੇ ਵਿੱਚ ਬਹੁਤ ਟੈਕਸ ਦਿੱਤੇ ਆ, ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕੱਢ ਸਕਦੇ। ਇਸ ਟਾਈਮ ਇੱਕ ਲਹਿਰ ਉੱਠੀ ਆ ਦੋਸਤੋ, ਜੋ ਕਿ ਪੂਰੀ ਦੁਨੀਆ ਦੇ ਵਿੱਚ ਸੰਘਰਸ਼ ਚੱਲ ਰਿਹਾ, ਜਿੱਦਾਂ ਯੂਕੇ ਦੇ ਵਿੱਚ ਸੰਘਰਸ਼ ਚੱਲ ਰਿਹਾ, ਨੇਪਾਲ ਦੇ ਵਿੱਚ ਸੰਘਰਸ਼ ਚੱਲ ਰਿਹਾ, ਫਰਾਂਸ ਦੇ ਵਿੱਚ ਸੰਘਰਸ਼ ਚੱਲ ਰਿਹਾ, ਸਾਰੀ ਦੁਨੀਆ ਦੇ ਵਿੱਚ ਲੋਕ ਜਾਗ ਚੁੱਕੇ ਆ। ਸੋ Portugal ਨੇ ਬਹੁਤ ਜ਼ਿਆਦਾ ਲੋਕਾਂ ਕੋਲ ਟੈਕਸ ਲਿਆ। ਸੋ ਆਪਣੀਆਂ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਉਹਨਾਂ ਸ਼ਰਤਾਂ ਦੇ ਉੱਤੇ ਉਹ ਕਾਇਮ ਨਹੀਂ ਰਹੇ, ਜਿਹਦੇ ਕਰਕੇ ਅੱਜ 17 ਤਰੀਕ ਬਹੁਤ ਵੱਡਾ ਇਕੱਠ ਕੀਤਾ। ਪੰਜਾਬੀਓ, ਤੁਸੀਂ ਅੱਜ ਸਬੂਤ ਦੇ ਦਿੱਤਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਸ਼ਹੀਦ ਊਧਮ ਸਿੰਘ ਦੇ ਵਾਰਸ ਹੋ। ਮੈਂ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਅੱਜ ਪਹੁੰਚ ਕੇ ਬਹੁਤ ਵੱਡਾ ਇਕੱਠ ਕੀਤਾ। ਮੈਂ ਵਧਾਈ ਦਿੰਦਾ ਉਹਨਾਂ ਨੂੰ ਕਿ ਕਦੀ ਵੀ ਕੌਮ ਤੇ ਭੀੜ ਪੈਂਦੀ ਹੈ, ਸਾਰੇ ਜਾਣੇ ਇਕੱਠੇ ਹੋ ਕੇ ਗਿਲੇ ਸ਼ਿਕਵੇ ਭੁੱਲ ਕੇ ਅੱਗੇ ਆ ਕੇ ਕਾਰਜ ਕਰਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੇਰਾ ਭਰਾ, ਅੱਜ ਤੁਹਾਨੂੰ ਪਤਾ ਲਿਸਬਨ ਪ੍ਰੋਟੈਸਟ ਹੋਇਆ, ਲਿਸਬਨ SIS ਕਰਕੇ ਆਪਾਂ ਪ੍ਰੋਟੈਸਟ ਕੀਤਾ ਮੁੰਡਿਆਂ ਨੇ। 10,000 ਦਾ ਇਕੱਠ ਹੋਇਆ, 10,000 ਮੁੰਡੇ ਵੀਰ ਆਪਣੇ ਆਏ ਆ, ਬੜਾ ਬੜਾ ਵਧੀਆ ਲੱਗਿਆ। ਹੁਣ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨਾ ਮੇਰਾ ਭਰਾ, ਸਾਰੇ ਰਲ ਕੇ ਇੱਥੇ ਆਪਾਂ ਪ੍ਰੋਟੈਸਟ 'ਚ ਜਿਹੜੇ ਭਰਾਵਾਂ ਦੇ SIS ਦਾ ਮੁੱਦਾ ਬਣਿਆ, ਕਾਰਡ ਨਹੀਂ ਆਉਂਦਾ, ਉਹਨਾਂ ਦੇ ਨਾਲ ਖੜੀਏ। ਕੁਲਵਿੰਦਰ ਸਿੰਘ ਫਰਾਂਸ ਭਾਜੀ ਨੇ ਸਾਨੂੰ ਬੜੀ ਸਪੋਰਟ ਕੀਤੀ, ਬੜਾ ਉਹਨਾਂ ਨੇ ਸਾਨੂੰ ਹੁੰਗਾਰਾ ਦਿੱਤਾ ਵੀ ਜਾਓ ਤੇ ਇਹਨਾਂ ਮੁੰਡਿਆਂ ਦੇ ਨਾਲ ਜਾ ਕੇ ਖੜੋ ਜਿਨ੍ਹਾਂ ਨਾਲ ਧੱਕਾ ਹੋ ਰਿਹਾ। ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਇਆ। ਅਮਰੀਕ ਸਿੰਘ ਸਪੇਨ ਤੋਂ ਸਪੈਸ਼ਲ ਆਏ ਇੱਥੇ। ਮੇਰਾ ਭਰਾ, ਜੇ ਹਜੇ ਵੀ ਨਾ ਜਾਗੇ ਬਹੁਤ ਔਖਾ ਹੋ ਜਾਣਾ। ਹੁਣ ਆਪਾਂ ਲੜਾਈ ਸ਼ੁਰੂ ਕਰਤੀ ਆ, ਤੇ ਇਹਨੂੰ ਜਿੱਤ ਕੇ ਹੀ ਖਤਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀਆਂ ਨੇ ਅੱਜ Portugal ਦੇ ਵਿੱਚ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਦਾ ਅੱਜ ਸਬੂਤ ਦਿੱਤਾ, ਜਿੱਥੇ ਕਿ ਅੱਜ 10,000 ਦੇ ਕਰੀਬ ਪੰਜਾਬੀਆਂ ਨੇ ਇਕੱਠ ਕੀਤਾ ਔਰ ਵੱਖ-ਵੱਖ ਦੇਸ਼ਾਂ ਤੋਂ ਲੋਕਾਂ ਨੇ ਉੱਥੇ ਪਹੁੰਚ ਕੇ ਅੱਜ 17 ਤਰੀਕ ਜੋ SIS ਦਾ ਮੁੱਦਾ Portugal ਦੀ ਪਾਰਲੀਮੈਂਟ ਦੇ ਸਾਹਮਣੇ ਰੋਸ ਮੁਜ਼ਾਹਰਾ ਕੀਤਾ ਬੜੇ ਸ਼ਾਂਤਮਈ ਤਰੀਕੇ ਨਾਲ। ਔਰ ਮੈਂ ਮਾਣ ਮਹਿਸੂਸ ਕਰਦਾ ਸਰਦਾਰ ਅਮਰੀਕ ਸਿੰਘ, ਮੇਰਾ ਵੀਰ ਨਿੰਜਾ ਹੁੰਦਲ ਤੇ ਹੋਰ ਮੇਰੇ ਵੀਰ ਬਹੁਤ ਜਿਹੜੇ ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਕੰਟਰੀਆਂ ਦੇ ਵਿੱਚੋਂ ਆ ਕੇ ਉਸ ਦੇਸ਼ ਦੇ ਵਿੱਚ ਉਸ ਸਰਕਾਰ ਦੇ, Portugal ਦੀ ਸਰਕਾਰ ਦੇ ਖਿਲਾਫ ਅੱਜ ਡਟੇ ਔਰ ਵੱਖ-ਵੱਖ ਲੈਂਗੁਏਜ 'ਚ, ਵੱਖ-ਵੱਖ ਆਪਣੇ ਦੇਸ਼ਾਂ ਦੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਸਾਡੇ ਪੰਜਾਬੀਆਂ ਨੇ ਤੁਹਾਡੇ ਦੇਸ਼ ਦੇ ਵਿੱਚ ਬਹੁਤ ਟੈਕਸ ਦਿੱਤੇ ਆ, ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕੱਢ ਸਕਦੇ। ਇਸ ਟਾਈਮ ਇੱਕ ਲਹਿਰ ਉੱਠੀ ਆ ਦੋਸਤੋ, ਜੋ ਕਿ ਪੂਰੀ ਦੁਨੀਆ ਦੇ ਵਿੱਚ ਸੰਘਰਸ਼ ਚੱਲ ਰਿਹਾ, ਜਿੱਦਾਂ ਯੂਕੇ ਦੇ ਵਿੱਚ ਸੰਘਰਸ਼ ਚੱਲ ਰਿਹਾ, ਨੇਪਾਲ ਦੇ ਵਿੱਚ ਸੰਘਰਸ਼ ਚੱਲ ਰਿਹਾ, ਫਰਾਂਸ ਦੇ ਵਿੱਚ ਸੰਘਰਸ਼ ਚੱਲ ਰਿਹਾ, ਸਾਰੀ ਦੁਨੀਆ ਦੇ ਵਿੱਚ ਲੋਕ ਜਾਗ ਚੁੱਕੇ ਆ। ਸੋ Portugal ਨੇ ਬਹੁਤ ਜ਼ਿਆਦਾ ਲੋਕਾਂ ਕੋਲ ਟੈਕਸ ਲਿਆ। ਸੋ ਆਪਣੀਆਂ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਉਹਨਾਂ ਸ਼ਰਤਾਂ ਦੇ ਉੱਤੇ ਉਹ ਕਾਇਮ ਨਹੀਂ ਰਹੇ, ਜਿਹਦੇ ਕਰਕੇ ਅੱਜ 17 ਤਰੀਕ ਬਹੁਤ ਵੱਡਾ ਇਕੱਠ ਕੀਤਾ। ਪੰਜਾਬੀਓ, ਤੁਸੀਂ ਅੱਜ ਸਬੂਤ ਦੇ ਦਿੱਤਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਸ਼ਹੀਦ ਊਧਮ ਸਿੰਘ ਦੇ ਵਾਰਸ ਹੋ। ਮੈਂ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਅੱਜ ਪਹੁੰਚ ਕੇ ਬਹੁਤ ਵੱਡਾ ਇਕੱਠ ਕੀਤਾ। ਮੈਂ ਵਧਾਈ ਦਿੰਦਾ ਉਹਨਾਂ ਨੂੰ ਕਿ ਕਦੀ ਵੀ ਕੌਮ ਤੇ ਭੀੜ ਪੈਂਦੀ ਹੈ, ਸਾਰੇ ਜਾਣੇ ਇਕੱਠੇ ਹੋ ਕੇ ਗਿਲੇ ਸ਼ਿਕਵੇ ਭੁੱਲ ਕੇ ਅੱਗੇ ਆ ਕੇ ਕਾਰਜ ਕਰਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੇਰਾ ਭਰਾ, ਅੱਜ ਤੁਹਾਨੂੰ ਪਤਾ ਲਿਸਬਨ ਪ੍ਰੋਟੈਸਟ ਹੋਇਆ, ਲਿਸਬਨ SIS ਕਰਕੇ ਆਪਾਂ ਪ੍ਰੋਟੈਸਟ ਕੀਤਾ ਮੁੰਡਿਆਂ ਨੇ। 10,000 ਦਾ ਇਕੱਠ ਹੋਇਆ, 10,000 ਮੁੰਡੇ ਵੀਰ ਆਪਣੇ ਆਏ ਆ, ਬੜਾ ਬੜਾ ਵਧੀਆ ਲੱਗਿਆ। ਹੁਣ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨਾ ਮੇਰਾ ਭਰਾ, ਸਾਰੇ ਰਲ ਕੇ ਇੱਥੇ ਆਪਾਂ ਪ੍ਰੋਟੈਸਟ 'ਚ ਜਿਹੜੇ ਭਰਾਵਾਂ ਦੇ SIS ਦਾ ਮੁੱਦਾ ਬਣਿਆ, ਕਾਰਡ ਨਹੀਂ ਆਉਂਦਾ, ਉਹਨਾਂ ਦੇ ਨਾਲ ਖੜੀਏ। ਕੁਲਵਿੰਦਰ ਸਿੰਘ ਫਰਾਂਸ ਭਾਜੀ ਨੇ ਸਾਨੂੰ ਬੜੀ ਸਪੋਰਟ ਕੀਤੀ, ਬੜਾ ਉਹਨਾਂ ਨੇ ਸਾਨੂੰ ਹੁੰਗਾਰਾ ਦਿੱਤਾ ਵੀ ਜਾਓ ਤੇ ਇਹਨਾਂ ਮੁੰਡਿਆਂ ਦੇ ਨਾਲ ਜਾ ਕੇ ਖੜੋ ਜਿਨ੍ਹਾਂ ਨਾਲ ਧੱਕਾ ਹੋ ਰਿਹਾ। ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਇਆ। ਅਮਰੀਕ ਸਿੰਘ ਸਪੇਨ ਤੋਂ ਸਪੈਸ਼ਲ ਆਏ ਇੱਥੇ। ਮੇਰਾ ਭਰਾ, ਜੇ ਹਜੇ ਵੀ ਨਾ ਜਾਗੇ ਬਹੁਤ ਔਖਾ ਹੋ ਜਾਣਾ। ਹੁਣ ਆਪਾਂ ਲੜਾਈ ਸ਼ੁਰੂ ਕਰਤੀ ਆ, ਤੇ ਇਹਨੂੰ ਜਿੱਤ ਕੇ ਹੀ ਖਤਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।